ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਸੂਟ ਪਸੰਦ ਆਉਂਦਾ ਉਹ ਉਹਦਾ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ ਤੇ ਭੇਜਣਾ ਹੈਗਾ, ਆਨਲਾਈਨ ਪੇਮੈਂਟ ਕਰਨੀ ਹੈ। ਉਸ ਤੋਂ ਬਾਅਦ ਸੂਟ ਤੁਹਾਡੇ ਘਰ ਆ ਜਾਊਗਾ, ਐਡਰੈਸ ਭੇਜ ਦੇਣਾ ਸਾਨੂੰ, ਡਾਕਖਾਨੇ ਦੇ ਥਰੂ ਭੇਜਾਂਗੇ। ਪਹਿਲਾਂ ਪ੍ਰੋਬਲਮ ਡਾਕਖਾਨੇ ਦੀ ਸੀਗੀ, ਪਰ ਹੁਣ ਸੋਲਵ ਹੋ ਚੁੱਕੀ ਹੈ, ਕੋਈ ਪ੍ਰੋਬਲਮ ਹੁਣ ਨਹੀਂ ਹੈਗੀ। ਆਪਣੇ ਪਾਰਸਲ ਈਜ਼ੀਲੀ ਨਿਕਲ ਰਹੇ ਨੇ। ਅਗਰ ਸ਼ਾਪ ਤੇ ਆਉਣਾ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਵੀਡੀਓ ਦੀ ਟਾਈਮਿੰਗ ਹੈਗੀ ਹੈ ਜੀ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਲਓ ਜੀ, ਅੱਜ ਸ਼ੁਰੂ ਕਰਦੇ ਹਾਂ ਵੀਡੀਓ। ਅੱਜ ਦੀ ਵੀਡੀਓ ਦੇ ਜਿੰਨੇ ਵੀ ਸੂਟ ਰਹਿਣਗੇ ਵਰਕ ਵਾਲੇ ਰਹਿਣਗੇ ਔਰ ਫੁੱਲ ਡਿਸਕਾਊਂਟ ਦੇ ਰਹਿਣਗੇ, ਹੈਵੀ ਡਿਸਕਾਊਂਟ ਦੇ ਰਹਿਣਗੇ, ਠੀਕ ਹੈ ਜੀ। ਲਓ, ਉਸ ਤੋਂ ਬਾਅਦ ਅਗਰ ਤੁਸੀਂ ਇਹ ਆਰਡਰ ਤੇ ਬਣਵਾਓਗੇ ਤਾਂ ਇਹੀ ਤੁਹਾਨੂੰ ਇਸ ਰੇਟ ਤੇ ਨਹੀਂ ਬਣਨਗੇ ਜਿਹੜੇ ਤੇ ਮੈਂ ਹੁਣ ਤੁਹਾਨੂੰ ਦੇ ਰਹੀ ਹਾਂ। ਲਓ ਜੀ, ਪਹਿਲਾ ਸੂਟ ਜਾਰਜਟ ਦੇ ਵਿੱਚ ਹੈ। ਜਾਰਜਟ ਦੇਖ ਲਓ, ਬਹੁਤ ਖੂਬਸੂਰਤ ਹੈ, ਖੁਰਦਰੀ ਨਹੀਂ, ਬਹੁਤ ਸੋਹਣੀ ਜਾਰਜਟ ਦੇ ਵਿੱਚ ਆਊਗਾ ਸੂਟ ਤੁਹਾਡੇ ਕੋਲ, ਬਹੁਤ ਪਿਆਰਾ ਸੂਟ ਹੈ। ਆਹ ਲਓ ਜੀ, ਇਹ ਵਾਲਾ ਡਿਜ਼ਾਈਨ ਕਾਫੀ ਚੱਲਿਆ ਸੀਗਾ, ਨੈਕ ਦੇ ਉੱਪਰ ਇਸ ਤਰ੍ਹਾਂ ਲੰਬਾ ਲੰਬਾ ਡਿਜ਼ਾਈਨ। ਆਹ ਲਓ, ਵਾਈਨ ਕਲਰ ਦੇ ਉੱਪਰ, ਠੀਕ ਹੈ ਜੀ।
ਹਾਂ ਹਾਂ ਆ ਹੁਣ ਕਲਰ ਸਹੀ ਦੇਖ ਰਹੀ ਹਾਂ।
ਸਹੀ ਆ ਰਿਹਾ, ਸਹੀ ਦੇਖ ਰਹੀ ਹਾਂ।
ਐ ਨਾ ਕਦੇ ਬਦਲ ਜਾਂਦਾ।
ਹਾਂ, ਲਓ ਜੀ, ਨੈਕ ਹੈ ਇਹਦਾ। ਨੈਕ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈ ਇਹਦਾ ਬਾਜੂ ਤੇ ਵਰਕ। ਆ ਲਓ, ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਨੈਕ ਵਰਕ ਪਲੱਸ ਬਾਜੂ ਵਰਕ ਔਰ ਖੂਬਸੂਰਤ ਜੀ ਜਾਰਜਟ।
ਕਢਾਈ ਬਹੁਤ ਸੋਹਣੀ।
ਹਾਂ, ਵਰਕ ਬਹੁਤ ਸੋਹਣਾ, ਬਹੁਤ ਸਫਾਈ ਨਾਲ ਤੁਹਾਨੂੰ ਵਰਕ ਮਿਲੂਗਾ ਤੇ ਬਹੁਤ ਵਧੀਆ ਸਟੱਫ ਆਊਗਾ ਤੇ ਪ੍ਰਾਈਸ ਹੋਊਗੀ ਇਹਦੀ ਸਿਰਫ ਤੇ ਸਿਰਫ ਸਾਢੇ ਗਿਆਰਾਂ ਸੌ। ਇਹ ਸੂਟ ਤੁਹਾਨੂੰ ਸਾਢੇ ਗਿਆਰਾਂ ਸੌ ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ। ਪਰ ਜੇ ਤੁਸੀਂ ਕਹੋ ਕਿ ਦੁਬਾਰਾ ਸਾਨੂੰ ਇਹਦੇ 'ਚ ਇਹ ਬਣਾ ਦਿਓ, ਇੰਨੇ 'ਚ ਨਹੀਂ ਮਿਲੂਗਾ, ਤਾਂ ਰੇਟ ਹੈ ਜਿਹੜਾ ਥੋੜ੍ਹਾ ਜਿਹਾ ਫਿਰ ਅਪ ਹੋ ਜਾਊਗਾ ਜੇ ਤੁਸੀਂ ਆਰਡਰ ਤੇ ਬਣਵਾਓਗੇ ਇੰਨਾ, ਠੀਕ ਹੈ। ਇਹਦੇ 'ਚ ਐਂ ਲਾ ਲਓ ਵੀ ਤੁਸੀਂ ਘੱਟੋ ਘੱਟ ਦੋ ਢਾਈ ਸੌ ਹੋਰ ਮੰਨ ਕੇ ਚੱਲੋ। ਲਓ ਜੀ, ਨੈਕਸਟ ਦੇਖੋ, ਇਹ ਵੀ ਉਸੇ ਜਾਰਜਟ ਦੇ ਵਿੱਚ ਹੈ, ਸੇਮ ਸਟੱਫ ਹੈਗਾ ਜਿਹੜਾ ਤੁਸੀਂ ਦੇਖ ਚੁੱਕੇ ਹੋ ਤੇ ਸੇਮ ਕਲਰ ਹੈ। ਵਰਕ ਦੇਖ ਲਓ, ਵਰਕ ਬਹੁਤ ਸੋਹਣਾ ਹੋਇਆ, ਵਰਕ ਦੀ ਕੋਈ ਕਮੀ ਨਹੀਂ ਆ। ਲਓ, ਨੇੜੇ ਕਰ ਲਓ।
ਇਹ ਰੰਗ ਇੱਥੇ ਸਹੀ ਹੈ ਬਸ।
ਚਲੋ ਕਲਰ ਦੇਖ ਲਿਆ, ਹੁਣ ਵਰਕ ਦਿਖਾ ਦੇ ਨੇੜੇ ਕਰਕੇ। ਕਾਫੀ ਵਰਕ ਹੋਇਆ ਵਿਆ ਇਹਦੇ ਤੇ, ਐ ਨਹੀਂ ਹੈ ਵੀ ਥੋੜਾ ਜਿਹਾ ਵਰਕ, ਬਹੁਤ ਸੋਹਣਾ ਵਰਕ ਹੋਇਆ,
ਸਹੀ ਆਉਂਦਾ। ਕਲਰ ਵੀ ਕਲਰ ਵੀ ਸਹੀ ਆਈ ਜਾਂਦਾ ਇੱਥੇ।
ਠੀਕ ਹੈ। ਘੇਰਾ ਹੈਗਾ ਜੀ ਪੱਚੀ। ਅਗਰ ਤੁਸੀਂ ਘੱਟ ਕਰਨਾ ਤਾਂ ਐਂਡ ਟੂ ਐਂਡ ਜਿਹੜੇ ਫਲਾਵਰ ਨੇ ਉਹਨਾਂ ਦਾ ਵਰਕ ਹੈਗਾ ਸਵਾ ਸਵਾ ਕੁ ਸਤਾਰਾਂ, ਤੇ ਤੁਸੀਂ ਘੱਟ ਕਰ ਸਕਦੇ ਹੋ। ਆਹ ਜਿਹੜਾ ਕੱਟ ਵਰਕ ਹੈ ਇਹਨੂੰ ਘਟਾ ਸਕਦੇ ਹੋ, ਜਿੰਨਾ ਮਰਜ਼ੀ ਰੱਖ ਲਿਓ ਜੀ, ਪੱਚੀ ਤੋਂ ਘੱਟ ਇਹ ਤੁਹਾਡੀ ਮਰਜ਼ੀ ਹੈ, ਵੀਹ ਰੱਖ ਲਿਓ, ਸਾਢੇ ਵੀਹ ਰੱਖ ਲਿਓ। ਇਹ ਘੇਰਾ ਹੈਗਾ। ਉਸ ਤੋਂ ਬਾਅਦ ਇਹ ਹੈਗੀ ਹੈ ਜੀ ਇਹਦੀ ਬਾਜੂ। ਕਾਫੀ ਵਰਕ ਹੋਇਆ, ਐ ਨਹੀਂ ਹੈ ਵੀ ਮਾੜਾ ਜਿਹਾ ਵਰਕ ਹੈ, ਕਾਫੀ ਵਧੀਆ ਵਰਕ ਹੋਇਆ ਵਾ।
ਬਾਜੂ ਹੈ ਕਿਸੇ
ਠੀਕ।
ਲਓ ਜੀ, ਅਗਲਾ ਸੂਟ ਦੇਖੋ, ਇਹ ਆਫਰੀਨ ਸਟੱਫ ਦੇ ਵਿੱਚ ਹੈਗਾ। ਆਹ ਲਓ, ਸਟੱਫ ਹੈਗਾ ਆਫਰੀਨ, ਕਾਫੀ ਵਰਕ ਹੈ ਇਹਦੇ ਤੇ ਵੀ, ਬਹੁਤ ਵਰਕ ਹੈ। ਬਿਲਕੁਲ ਲੱਗੇ ਮੁੱਲ ਮਿਲ ਰਹੇ ਨੇ ਬਿਲਕੁਲ ਤੁਹਾਨੂੰ ਅੱਜ ਇਹ। ਇੰਨਾ ਇੰਨਾ ਵਰਕ, ਆਹ ਦੇਖੋ ਕਿੰਨਾ ਵਰਕ ਹੈ ਇਹਦੇ ਤੇ।
ਰੰਗ ਨਹੀਂ ਸਹੀ ਆ ਰਿਹਾ,
ਬਿਲਕੁਲ ਲਾਈਟ ਕਲਰ ਦਾ ਪਿੰਕ ਹੈ, ਲਾਈਟ ਜਿਹੇ ਕਲਰ ਦਾ, ਪਿੰਕਿਸ਼ ਪੀਚ ਕਹਿ ਸਕਦੇ ਹਾਂ ਆਪਾਂ ਇਹਨੂੰ, ਠੀਕ ਹੈ। ਨੇੜੇ ਇਧਰੋਂ ਦਿਖਾ ਬੀਬੀ, ਹੁਣ ਮੈਨੂੰ ਦਿਖਾਉਣ ਦਾ ਮਜ਼ਾ ਨਹੀਂ ਆ ਰਿਹਾ ਇਧਰੋਂ।
ਰੰਗ ਫਿੱਕਾ ਆ ਰਿਹਾ।
ਚਲੋ ਕੋਈ ਨਾ, ਮੰਨ ਕੇ ਚੱਲੋ ਜੀ ਇਸ ਤੋਂ ਗੂੜਾ। ਤੇ ਵਰਕ ਦੇਖੋ ਤੁਸੀਂ, ਇੱਥੇ ਜਾ ਕੇ ਫੇਰ ਵੱਡੇ ਵੱਡੇ ਦੋ ਫਲਾਵਰ ਆ ਗਏ, ਫਿਰ ਘੇਰੇ ਤੱਕ ਪੈਨਲ ਚਲੇ ਗਏ। ਹੁਣ ਮੈਂ ਤੁਹਾਨੂੰ ਇਹਦੀ ਲੈਂਥ ਨਾਪ ਦਿੰਨੀ ਆ ਕਿ ਘੇਰਾ ਕਿੰਨਾ, ਲੈਂਥ ਕਿੰਨੀ ਹੋਊਗੀ।
ਗਲਾ ਤਾਂ ਵੇਖਿਆ ਹੀ ਨਹੀਂ।
ਲੈਂਥ ਹੈਗੀ ਸੰਤਾਲੀ, ਘੇਰਾ ਵੀ ਦੱਸ ਦਿੰਨੀ ਆ ਤੁਹਾਡਾ ਕਿੰਨਾ ਬਣੂਗਾ। ਲਓ ਜੀ, ਛੱਬੀ ਸਤਾਈ ਤੱਕ ਘੇਰਾ ਬਣ ਜੂਗਾ ਆਰਾਮ ਨਾਲ, ਤੇ ਲੈਂਥ ਵੀ ਬਹੁਤ ਜ਼ਿਆਦਾ ਹੈ। ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਠੀਕ ਹੈ। ਨੈਕ ਦੇਖ ਲਓ, ਨੈਕ ਦਿਖਾ ਦਿੰਨੀ ਆ।
ਹੂੰ
ਆ ਲਓ, ਬਹੁਤ ਪਿਆਰਾ ਵਰਕ ਹੈ ਜੀ।
ਸਾਰੇ ਵਿਖਾ ਦੇ ਐਂ ਖਿਲਾਰ ਕੇ ਜੀ। ਉਦੋਂ ਤਾਂ ਮੂੰਹ ਹੀ ਵੇਂਹਦੀ ਰਹੀ,
ਆ ਲਓ,
ਪਰ ਰੰਗ
ਚਲੋ ਕੋਈ ਗੱਲ ਨਹੀਂ ਜੀ, ਮਾੜਾ ਮੋਟਾ ਤੁਸੀਂ ਆਪ ਹੀ ਸਮਝ ਜਾ ਕਰੋ ਕਿ ਜ਼ਿਆਦਾ ਲਾਈਟ ਆ ਰਿਹਾ ਤਾਂ ਥੋੜਾ ਇਸ ਤੋਂ ਡਾਰਕ ਹੈ। ਸੋਲਾਂ ਸੌ ਪੰਜਾਹ ਦਾ ਸੀ ਜੀ, ਅੱਜ ਤੁਹਾਨੂੰ ਇਹ ਚੌਦਾਂ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਫ੍ਰੀ ਸ਼ਿਪਿੰਗ ਦੇ ਨਾਲ, ਔਰ ਸਾਰਾ ਜਿਹੜਾ ਹੈਗਾ ਇਹ ਡਿਸਕਾਊਂਟ ਤੇ ਹੀ ਮਿਲ ਰਿਹਾ ਅੱਜ ਤੁਹਾਨੂੰ ਸੂਟ ਸਾਰੇ। ਇੰਨਾ ਤਾਂ ਵਰਕ ਹੀ ਨਹੀਂ ਹੁੰਦਾ ਇੰਨੇ 'ਚ ਤਾਂ। ਲਓ ਜੀ, ਅਗਲਾ ਦੇਖੋ,
ਆ ਤਾਂ ਬੜਾ ਸੋਹਣਾ ਸੂਟ।
ਆ ਲਓ। ਲਓ ਜੀ, ਬੜਾ ਸੋਹਣਾ ਸੂਟ ਦੇਖ ਲਓ, ਪੈਨਲ ਬਣੇ ਹੋਏ ਨੇ, ਕਾਫੀ ਹਿੱਟ ਰਿਹਾ ਸੀ ਇਹ ਆਪਣਾ ਡਿਜ਼ਾਈਨ। ਤੇ ਘੇਰੇ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ, ਪਲੱਸ ਇਹ 'ਚ ਜਰੀ ਵਰਕ ਬਹੁਤ ਹੋਇਆ ਪਿਆ। ਵੱਡੀ ਗੱਲ ਇਹ ਹੈ ਕਿ ਜਰੀ ਵਰਕ ਕਾਫੀ ਹੈ ਇਹਦੇ 'ਚ, ਧਿਆਨ ਨਾਲ ਦੇਖ ਲਓ ਇਹ ਸੂਟ ਨੂੰ।
ਆ ਵਿਆਹ ਫੁੱਲਾਂ 'ਚ ਵੀ
ਫਲਾਵਰ ਦੇ ਵਿੱਚ ਵੀ ਇਹ 'ਚ ਜਰੀ ਵਰਕ ਕਾਫੀ ਹੈ। ਘੇਰਾ ਇਹਦਾ ਹੈਗਾ ਜੀ ਸਾਢੇ ਤੇਈ, ਲੈਂਥ ਨਾਪ ਦਿੰਨੀ ਆ,
ਰੰਗ ਫਿੱਕੇ ਆਈ ਜਾਂਦੇ ਆ।
ਸਾਢੇ ਪੰਤਾਲੀ ਲੈਂਥ ਹੈ ਜੀ ਇਹਦੀ। ਅਗਰ ਤੁਸੀਂ ਘੱਟ ਕਰਨੀ ਹੋਵੇ ਤਾਂ ਉੱਪਰੋਂ ਕੱਟ ਸਕਦੇ ਹੋ, ਕਿਉਂਕਿ ਪੈਨਲ ਆ ਉੱਪਰ, ਉੱਪਰੋਂ ਕਟਿੰਗ ਹੋ ਸਕਦੀ ਹੈ। ਤੇ ਸਾਰਾ ਜਿਹੜਾ ਤੁਹਾਨੂੰ ਪਿੰਕ ਨੂੰ ਛੱਡ ਕੇ ਬਾਕੀ ਸਾਰਾ ਗੋਲਡਨ ਜ਼ਰੀ ਵਰਕ ਹੈ, ਠੀਕ ਹੈ ਜੀ।
ਹੂੰ
ਆਹ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਘੇਰਾ ਵੀ ਤੁਹਾਡਾ ਬਣ ਜਾਊਗਾ ਮੈਨੂੰ ਲੱਗਦਾ ਹੈ। ਕਿੰਨਾ ਸੀਗਾ ਮੈਂ ਦੱਸਿਆ, ਸਾਢੇ ਤੇਈ ਹੈ, ਸਾਢੇ ਤੇਈ ਹੈ।
ਪੱਚੀ ਪੰਜ।
ਲਓ ਜੀ, ਇਹ ਹੈਗਾ ਬਾਜੂ ਦਾ ਵਰਕ, ਠੀਕ ਹੈ। ਬਹੁਤ ਖੂਬਸੂਰਤ ਸੂਟ ਹੈ। ਤੇ ਇਹ ਸੂਟ ਹੈ ਜਿਹੜਾ ਇਹ, ਕਿਉਂਕਿ ਇਹਦੇ ਤੇ ਜਰੀ ਵਰਕ ਬਹੁਤ ਜ਼ਿਆਦਾ ਹੋਇਆ, ਸਾਢੇ ਪੰਦਰਾਂ ਸੌ ਚ ਮਿਲ ਜੂਗਾ ਇਹ ਸੂਟ। ਤੇ ਕਲਰ ਹੈ ਜਿਹੜਾ ਇਹ ਥੋੜਾ ਜਿਹਾ ਪਰਪਲ ਜਿਹਾ ਕਲਰ ਹੈ, ਲਾਈਟ ਜਿਹਾ।
ਹੁਣ ਕਢਾਈ ਦਿਸੀ ਹੈ।
ਲਓ, ਪਹਿਲਾਂ ਦੱਸਿਆ ਨਹੀਂ ਬੀਬੀ ਨੇ ਕਿ ਕਢਾਈ ਦੀਦੀ ਨਹੀਂ, ਸੈਟਿੰਗ ਕਰਨ ਵਾਲੀ ਸੀ।
ਹਾਂ,
ਸੋ ਇਹ ਹੈਗਾ ਜੀ ਇਹਦਾ ਵਰਕ, ਬਹੁਤ ਸੋਹਣਾ, ਠੀਕ ਹੈ ਜੀ। ਤੇ ਲਓ, ਨੈਕਸਟ ਹੈਗਾ ਇਹ ਵਾਲਾ ਸੂਟ, ਜਾਰਜਟ ਤੇ ਬਣਿਆ ਹੋਇਆ ਸੂਟ ਹੈ ਜੀ। ਆਹ ਲਓ, ਸੂਟ ਬਹੁਤ ਸੋਹਣਾ ਹੈ ਤੇ ਲੈਂਥ ਨਾਪ ਦਿੰਨੀ ਆ। ਪਹਿਲਾਂ ਮੈਂ ਇਹਦੀ ਲੈਂਥ ਨਾਪ ਦਿਆਂ।
ਆ ਹੁਣ ਰੰਗ ਸਹੀ ਆਉਣ ਲੱਗ ਗਿਆ।
ਮਸਟਰਡ ਕਲਰ ਹੈ ਜੀ ਇਹ ਵਾਲਾ, ਬਿਲਕੁਲ ਐਗਜ਼ੈਕਟ ਮਸਟਰਡ ਕਲਰ।
ਹੂੰ
ਲਓ ਜੀ, ਇਹਦੀ ਲੈਂਥ ਹੈ ਨਾ ਜਿਹੜੀ, ਇਹ ਸੈਂਤੀ ਤੱਕ ਤਾਂ ਇੱਥੋਂ ਹੈਗੀ ਹੈ, ਪਰ ਸੈਂਤੀ ਤੋਂ ਜ਼ਿਆਦਾ ਹੋ ਜੂਗੀ ਕਿਉਂਕਿ ਜਿਹੜਾ ਨੈਕ ਬਣਨਾ ਨਾ ਉਹ ਇਹਦੇ ਦੇ ਉੱਪਰ ਬਣਨਾ ਇਹਦੇ ਆਹ ਤੁਹਾਡੇ ਮਤਲਬ ਨੈਕ ਤੱਕ ਆਉਣਾ, ਉਸ ਤੋਂ ਬਾਅਦ ਤੁਹਾਡਾ ਨੈਕ ਹੈ ਜਿਹੜਾ ਬਣਨਾ, ਤੇ ਇਸ ਕਰਕੇ ਲੈਂਥ ਹੈ ਜਿਹੜੀ ਇਹਦੀ ਚਾਲੀ ਤੋਂ ਉੱਪਰ ਹੋ ਜੂਗੀ।
ਹੂੰ
ਠੀਕ ਹੈ ਜੀ। ਔਰ ਇਹਨੂੰ ਕਮਰ ਤੱਕ ਵੀ ਰੱਖ ਸਕਦੇ ਹੋ ਤੁਸੀਂ, ਉਹ ਤੁਹਾਡੀ ਮਰਜ਼ੀ ਹੈ, ਡਿਜ਼ਾਈਨਿੰਗ ਜਿਵੇਂ ਮਰਜ਼ੀ ਕਰ ਲਿਓ ਇਹਦੀ ਤੁਸੀਂ। ਤੇ ਘੇਰਾ ਦੇਖੋ ਇਹਦਾ, ਕਾਫੀ ਵਧੀਆ ਸੂਟ ਬਣ ਕੇ ਰੈਡੀ ਹੋਊਗਾ ਜੀ ਇਹ। ਚਾਲੀ ਬਿਆਲੀ ਤੁਹਾਡਾ ਘੇਰਾ ਆਰਾਮ ਨਾਲ ਹੋ ਜਾਊਗਾ, ਆ ਸੌਰੀ ਲੈਂਥ ਆਰਾਮ ਨਾਲ ਹੋ ਜਾਊਗੀ। ਤੇ ਘੇਰਾ ਸਾਢੇ ਕੁ ਤੇਈ ਹੈ। ਬਾਕੀ ਇਹਦਾ ਵਰਕ ਹੈਗਾ ਜਿਹੜਾ ਸਲਵਾਰ ਤੇ ਵੀ ਹੈਗਾ ਔਰ ਬਾਜੂ ਤੇ ਵੀ ਹੈਗਾ। ਇਹੀ ਸੇਮ ਵਰਕ ਤੁਹਾਨੂੰ ਸਲਵਾਰ ਤੇ ਮਿਲੂਗਾ ਜਿਹੜਾ ਬਾਜੂ ਤੇ ਦੇਖ ਰਹੇ ਹੋ। ਕਾਫੀ ਵਧੀਆ ਵਰਕ ਹੈ, ਮਸਟਰਡ ਕਲਰ ਦੇ ਵਿੱਚ ਸੂਟ ਹੈਗਾ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਅੱਜ ਬਹੁਤ ਘੱਟ, ਸਾਢੇ ਤੇਰਾਂ ਸੌ ਦੇ ਵਿੱਚ ਇਹ ਸੂਟ ਆ ਜਾਣਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਇੱਕ ਮੈਂ ਤੁਹਾਨੂੰ ਇਹਦੇ 'ਚ ਇੱਕ ਹੋਰ ਪੀਸ ਦਿਖਾਉਣੀ ਹੈ ਨਾ, ਇਹ ਹੋਰ ਕਲਰ, ਮਤਲਬ ਇਹ ਹੋਰ ਵਰਕ ਹੈ ਤੇ ਇਹ ਹੈਗੀ ਹੈ ਸ਼ਿਮਰ ਜਾਰਜਟ, ਇਸੇ ਕਲਰ ਦੇ ਵਿੱਚ ਸ਼ਿਮਰ ਜਾਰਜਟ। ਇਹ ਹੈਗਾ ਜੀ ਇਹਦਾ ਘੇਰਾ, ਘੇਰਾ ਤਾਂ ਕਾਫੀ ਹੈ।
ਹੂੰ
ਲਓ ਜੀ, ਸਾਢੇ ਪੱਚੀ ਘੇਰਾ ਹੈ ਤੇ ਦੋ ਲਾਈਨਾਂ ਪਈਆਂ ਹੋਈਆਂ ਨੇ ਵਰਕ ਦੀਆਂ ਔਰ ਸਾਰੇ ਦੇ ਵਿੱਚ ਗੋਲਡਨ ਗੋਲਡਨ ਆ ਵੀ ਸਾਰਾ ਵਰਕ ਹੋਇਆ। ਠੀਕ ਹੈ। ਤੇ ਅੱਗੇ ਦੇਖੋ ਇਹ ਵਾਲਾ ਬਾਜੂ, ਵਰਕ ਬਹੁਤ ਸਫਾਈ ਨਾਲ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਅੱਜ ਬਹੁਤ ਘੱਟ ਪ੍ਰਾਈਸ ਤੇ ਮਿਲ ਰਿਹਾ ਜੀ ਤੁਹਾਨੂੰ, ਅੱਜ ਸਾਢੇ ਗਿਆਰਾਂ ਸੌ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖੋ, ਲਓ ਜੀ, ਇਹ ਵੀ ਆਪਾਂ ਡਿਜ਼ਾਈਨ ਬਹੁਤ ਵੇਚਿਆ ਸੀ, ਬਹੁਤ ਜ਼ਿਆਦਾ ਸੇਲ ਕੀਤਾ ਸੀ ਆਹ ਵਾਲਾ ਡਿਜ਼ਾਈਨ। ਇਹ ਹੈਗਾ ਜੀ ਚਨੌਨ ਤੇ, ਐ ਬਹਿ ਬਹਿ ਲਸ਼ ਲਸ਼ ਕਰਦਾ ਸੂਟ ਹੈ, ਚਮਕਾ ਮਾਰਦਾ ਪੂਰਾ ਐਨ, ਐ ਨਹੀਂ ਆ ਮੱਧਮ ਜਿਹਾ ਡੱਲ ਜਾ।
ਹੂੰ
ਤੇ ਕਲਰ ਵੀ ਬਹੁਤ ਸੋਹਣਾ ਹੈ ਔਰ ਵਰਕ ਦੇਖੋ ਤੁਸੀਂ ਇਹਦਾ, ਕਲਰਫੁਲ ਵਰਕ।
ਹੂੰ
ਠੀਕ ਹੈ। ਘੇਰਾ ਦੱਸ ਦੇਣੀ ਆ, ਜ਼ਿਆਦਾ ਤੋਂ ਜ਼ਿਆਦਾ ਚੌਵੀ ਰੱਖ ਸਕਦੇ ਹੋ ਤੇ ਘੱਟ ਤਾਂ ਤੁਸੀਂ ਜਿੰਨਾ ਮਰਜ਼ੀ ਕਰ ਲਓ। ਆ ਸਾਢੇ ਉੱਨੀ ਤੱਕ ਆਹ ਵਾਲਾ ਵਰਕ ਹੈ, ਇਹ ਵਾਲਾ ਤੁਸੀਂ ਆਹ ਕੱਟ ਵੀ ਸਕਦੇ ਹੋ ਸਾਈਡ ਤੋਂ।
ਹੂੰ।
ਠੀਕ ਹੈ ਜੀ। ਤੇ ਆਹ ਹੈਗੀ ਹੈ ਜੀ ਇਹਦੀ ਬਾਜੂ। ਠੀਕ ਆ, ਸਲਵਾਰ ਤੇ ਹੈਗਾ।
ਗਾਂਹ ਵੀ ਸਲਵਾਰ ਵੀ ਹੈ।
ਲਓ ਜੀ, ਸਲਵਾਰ ਤੇ ਵੀ ਵਰਕ ਹੈ।
ਹੂੰ
ਠੀਕ ਹੈ, ਚਨੋਨ ਕੱਪੜੇ ਦੇ ਉੱਪਰ ਸਲਵਾਰ ਵਰਕ, ਬਾਜੂ ਵਰਕ ਔਰ ਘੇਰਾ ਵਰਕ ਤੇ ਪ੍ਰਾਈਸ ਮਿਲੂਗੀ ਸਿਰਫ ਤੇ ਸਿਰਫ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ।
ਲਓ ਜੀ, ਅਗਲਾ ਦੇਖੋ, ਇੱਕੋ ਹੀ ਪੀਸ ਹੈ, ਸਿੰਗਲ ਕਰੇਪ ਦੇ ਵਿੱਚ ਹੈ, ਨੈਚੁਰਲ ਕਰੇਪ 'ਚ। ਕਲਰ ਬਹੁਤ ਸੋਹਣਾ। ਇਹ ਮੇਰਾ ਖਿਆਲ ਅੱਗੇ ਮੈਂ ਪਾਇਆ ਸੀਗਾ ਇੱਕ ਵਾਰ ਤੇ ਕਿਸੇ ਭੈਣ ਨੇ ਰਖਾ ਲਿਆ ਤੇ ਮੁੜ ਕੇ ਪੇਮੈਂਟ ਨਹੀਂ ਪਾਈ। ਆਹ ਬਾਹਲਾ ਦੁੱਖ ਦਿੰਦੀਆਂ ਨੇ ਭੈਣਾਂ, ਕਈ ਤਾਂ ਕਈ ਤਾਂ ਬਾਹਲਾ ਦੁੱਖ ਦਿੰਦੀਆਂ ਨੇ ਤੇ ਕਈ ਬਾਹਲੀਆਂ ਵਾਅਦੇ ਦੀਆਂ ਪੱਕੀਆਂ ਨੇ। ਠੀਕ ਹੈ, ਉਹਨਾਂ ਦਾ ਹੁਣ ਮੈਨੂੰ ਪਤਾ ਵੀ ਵਾਅਦੇ ਦੀਆਂ ਪੱਕੀਆਂ ਕਿਹੜੀਆਂ ਨੇ। ਲਓ, ਇਹ ਤਰਤਾਲੀ ਲੈਂਥ ਬਣੂਗੀ ਜੀ ਤੁਹਾਡੀ, ਤਰਤਾਲੀ। ਠੀਕ ਹੈ, ਤੇ ਕਲਰ ਤਾਂ ਤੁਸੀਂ ਦੇਖ ਹੀ ਰਹੇ ਹੋਵੋਗੇ, ਪਿੰਕ ਜਿਹਾ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਕਾਫੀ ਜ਼ਿਆਦਾ ਪਿਆਰਾ ਕਲਰ ਹੈ।
ਹੂੰ।
ਤੇ ਅਗਲਾ ਦੇਖੋ, ਆਹ ਲਓ ਜੀ, ਇਹ ਹੈਗਾ ਬਾਜੂ ਦਾ ਵਰਕ। ਠੀਕ ਹੈ, ਤੇ ਇਹ ਹੈਗਾ ਸਲਵਾਰ ਦਾ ਵਰਕ। ਆਹ ਲਓ, ਇਹ ਕਲਰ ਬਹੁਤ ਪਿਆਰਾ ਹੈ ਤੇ ਪ੍ਰਾਈਸ ਮਿਲੂਗੀ ਤੁਹਾਨੂੰ ਇਹਦੀ ਸਿਰਫ ਤੇ ਸਿਰਫ ਸਾਢੇ ਪੰਦਰਾਂ ਸੌ। ਸਾਢੇ ਪੰਦਰਾਂ ਸੌ ਦੇ ਵਿੱਚ ਨੈਚੁਰਲ ਕਰੇਪ ਦਾ ਇੰਨੇ ਸਾਰੇ ਵਰਕ ਵਾਲਾ ਸੂਟ ਮਿਲ ਜੂਗਾ, ਹੋਰ ਕੀ ਚਾਹੀਦਾ ਜੀ। ਪਰ ਐ ਨਹੀਂ ਕਰਨਾ ਹੈਗਾ ਵੀ ਮੇਰਾ ਸੂਟ ਰੱਖ ਦਿਓ, ਮੈਂ ਰੱਖਣਾ ਨਹੀਂ, ਜਿਹੜੇ ਮੇਰੇ ਨਿਕਲਦੇ ਹੋਏ ਮੈਂ ਕੱਢੀ ਜਾਣੇ ਨੇ। ਠੀਕ ਹੈ ਜੀ, ਤੇ ਜੇ ਕਿਸੇ ਨੇ ਰਖਾਇਆ ਤਾਂ ਜਦੋਂ ਪੇਮੈਂਟ ਪਾਉਣੀ ਹੋਈ ਪਹਿਲਾਂ ਪੁੱਛ ਲਿਓ ਵੀ ਹੈਗਾ ਕਿ ਨਹੀਂ ਹੈਗਾ, ਕਿਉਂਕਿ ਮੈਂ ਡਿਸਕਾਊਂਟ ਤੇ ਕੱਢ ਰਹੀ ਹਾਂ ਔਰ ਭੈਣਾਂ ਰਖਾ ਰਖਾ ਕੇ ਮੈਨੂੰ ਦੁਬਾਰਾ ਦੁਬਾਰਾ ਮਜਬੂਰ ਕਰ ਰਹੀਆਂ ਨੇ ਵੀਡੀਓ 'ਚ ਪਾਉਣ ਵਾਸਤੇ। ਮੈਂ ਹੁਣ ਕਿਸੇ ਲਈ ਸੂਟ ਉੱਦਾਂ ਨਹੀਂ ਰੱਖਣਾ, ਜਿੰਨਾ ਤੇ ਮੈਨੂੰ ਭਰੋਸਾ ਹੈ ਉਹਨਾਂ ਦਾ ਜ਼ਰੂਰ ਰੱਖੂੰਗੀ। ਕਈਆਂ ਨੇ ਮੇਰਾ ਭਰੋਸਾ ਤੋੜਤਾ ਜੀ, ਜਦੋਂ ਭਰੋਸਾ ਤੋੜ ਦਿੰਦੀਆਂ ਨੇ ਨਾ ਫਿਰ ਬਹੁਤ ਪ੍ਰੋਬਲਮ ਆਉਂਦੀ ਹੈ। ਲਓ ਜੀ, ਇਹ ਹੈਗੀ ਬੈਕ ਨੈਕ, ਪਿਛਲਾ ਗਲਾ ਹੈ, ਇੱਥੋਂ ਨਿਕਲੂਗਾ।
ਅੱਛਾ ਅੱਛਾ।
ਠੀਕ ਹੈ, ਇਹ ਬੈਕ ਤੇ ਵਰਕ ਹੋਇਆ ਹੋਇਆ ਤੁਹਾਡੇ, ਦੇਖਿਓ ਜਾਰਜਟ ਤੇ ਹੈ ਇਹ ਸੂਟ, ਕਾਫੀ ਸੋਹਣਾ ਸੂਟ ਹੈ। ਆਹ ਹੈਗਾ ਫਰੰਟ, ਸਾਰਾ ਫਰੰਟ ਤੇ ਸਾਰੇ ਬੂਟੀ ਹੈ। ਹੁਣ ਇਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਬੈਕ ਤੇ ਬੂਟੀ ਕਰਨੀ ਹੈ, ਫਰੰਟ ਤੇ ਨੈਕ ਕਰਨਾ, ਇਹ ਤੁਸੀਂ ਕਰਨਾ ਹੈਗਾ, ਇਹ ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ, ਤੇ ਜਿਵੇਂ ਮਰਜ਼ੀ ਐਡਜਸਟ ਕਰ ਲਿਓ ਤੁਸੀਂ। ਬਾਕੀ ਹੈ ਬਾਜੂ ਤੇ ਵਰਕ। ਆਹ ਲਓ ਜੀ, ਇਹ ਹੈਗਾ ਬਾਜੂ ਦਾ ਵਰਕ।
ਹੂੰ।
ਠੀਕ ਆ, ਇਹ ਸੂਟ ਵੀ ਤੁਹਾਨੂੰ ਅਸੀਂ ਦੇ ਦਾਂਗੇ ਹੁਣ ਸਿਰਫ ਤੇ ਸਿਰਫ ਸਾਢੇ ਬਾਰਾਂ ਸੌ 'ਚ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ ਸਾਢੇ ਬਾਰਾਂ ਸੌ 'ਚ। ਇਸ ਤੋਂ ਘੱਟ ਤਾਂ ਜੀ ਹੁਣ ਕੀ ਆਊਗਾ, ਆ ਹੀ ਨਹੀਂ ਸਕਦਾ ਇਸ ਤੋਂ ਘੱਟ ਤਾਂ ਹੁਣ ਕੁਛ ਵੀ। ਤੇ
ਕਢਾਈ ਕਢਾਈ ਬਹੁਤ ਹੈ।
ਵਰਕ ਬਹੁਤ ਜ਼ਿਆਦਾ ਆ। ਬਸ ਇਹ ਤਾਂ ਹੁਣ ਆਏ ਆ ਵੀ ਸਾਡਾ ਸਟਾਕ ਕਲੀਅਰ ਕਰ ਰਹੇ ਆ, ਸਟਾਕ ਕਲੀਅਰ ਕਰਨਾ ਬਸ, ਜਿਵੇਂ ਮਰਜ਼ੀ ਕਰਕੇ ਕਰ ਦਈਏ ਹੁਣ।
ਵੀ ਚੱਲ ਇਕੱਠੇ ਕਢਾਏ ਹਾਂ। ਹਾਂ।
ਆਹ ਲਓ ਜੀ, ਅਗਲਾ ਦੇਖੋ, ਆਹ ਲਓ ਦੇਖੋ ਜੀ, ਸਾਰੇ ਬੂਟੀ ਫਰੰਟ ਤੇ, ਸਾਰੇ ਬੂਟੀ ਉੱਪਰ ਨਾ ਤੁਹਾਨੂੰ ਇੱਥੋਂ ਨੈਕ ਨਿਕਲਣਾ ਤੁਹਾਡਾ, ਆਹ ਵਾਲੀ ਚੀਜ਼ ਚੋਂ ਇੱਥੋਂ ਕੱਢ ਲਓ। ਜੇ ਤੁਹਾਨੂੰ ਲੱਗਿਆ ਕਿ ਲੈਂਥ ਸਾਨੂੰ ਜ਼ਿਆਦਾ ਚਾਹੀਦੀ ਹੈ ਤਾਂ ਉੱਪਰੋਂ ਕੱਢ ਲਿਓ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿੱਥੋਂ ਕੱਢਣਾ ਇਹਨੂੰ। ਠੀਕ ਹੈ ਜੀ, ਸਾਰੇ ਫਰੰਟ ਤੇ ਤੁਹਾਨੂੰ ਇਦਾਂ ਬੂਟੀ ਮਿਲੂਗੀ। ਇਹ ਮਿਲੂਗੀ ਜੀ ਤੁਹਾਨੂੰ, ਇਹਦੀ ਬਾਜੂ ਬਣਾ ਲਓ ਜਾਂ ਸਲਵਾਰ ਬਣਾ ਲਓ ਆਹ ਵਾਲੀ।
ਇਹ ਤੁਹਾਡੀ ਮਰਜ਼ੀ ਹੈ ਤੁਸੀਂ ਇਹਦਾ ਕੀ ਬਣਾਉਣਾ। ਨੈਕਸਟ ਹੈ ਇੱਕ ਇਹ ਵਾਲੀ, ਚਾਹੇ ਉਹਨੂੰ ਬਾਜੂ ਬਣਾ ਲਿਓ, ਚਾਹੇ ਇਹਨੂੰ ਬਾਜੂ ਬਣਾ ਲਿਓ, ਜਿਹਨੂੰ ਮਰਜ਼ੀ ਬਾਜੂ ਬਣਾ ਲਿਓ, ਜਿਹਨੂੰ ਮਰਜ਼ੀ ਸਲਵਾਰ ਬਣਾ ਲਿਓ। ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ ਸਾਢੇ ਤੇਰਾਂ ਸੌ ਚ ਫ੍ਰੀ ਸ਼ਿਪਿੰਗ ਨਾਲ।
ਰੰਗ ਦੱਸ ਦੇ ਮਾੜਾ ਜਿਹਾ ਫਰਕ ਆਉਂਦਾ।
ਅ ਸੁੱਕੀ ਮਹਿੰਦੀ ਜੀ ਲੱਗਦੀ ਆ ਮੈਨੂੰ ਤਾਂ।
ਹਾਂ, ਸੁੱਕੀ ਮਹਿੰਦੀ।
ਹਾਂ, ਆਫਰੀਨ ਸਟੱਫ ਦੇ ਵਿੱਚ ਹੈ।
ਬਹੁਤ ਬਹੁਤ ਸੋਹਣਾ ਰੰਗ ਹੈ।
ਅਗਲਾ ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਅਗਲਾ ਵੀ, ਬਹੁਤ ਪਿਆਰਾ ਸੂਟ ਦਿਖਾਉਣੀ ਆ ਮੈਂ ਤੁਹਾਨੂੰ। ਜਾਰਜਟ ਬਹੁਤ ਸਿਰਾ ਜਾਰਜਟ ਆਊਗੀ ਜੀ ਤੁਹਾਡੇ ਕੋਲੇ, ਔਰ ਵਰਕ ਵੀ ਫਿਰ ਓਨਾ ਹੀ ਸਿਰਾ ਆਊਗਾ। ਆ ਲਓ, ਬਹੁਤ ਸਿਰਾ ਵਰਕ ਹੈ, ਜਰੀ ਦਾ ਵਰਕ ਹੈ, ਪਲੱਸ ਥ੍ਰੈਡ ਵਰਕ ਹੈ, ਬਹੁਤ ਸੋਹਣਾ ਵਰਕ ਹੈ। ਆ ਬੇਲ ਜਿਹੜੀ ਬਣੀ ਹੋਈ ਹੈ ਉੱਪਰੋਂ ਦੇਖੋ ਤੁਸੀਂ ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਵਰਕ ਬਹੁਤ ਪਿਆਰਾ ਹੋਇਆ ਔਰ ਕਾਫੀ ਵਰਕ ਹੋਇਆ ਹੋਇਆ ਜੀ। ਇਹ ਸਾਰਾ ਵਰਕ ਹੈ, ਕੋਈ ਗੋਟਾ ਨਹੀਂ ਹੈ ਇਹ।
ਜਰੀ ਨਾਲ ਹੈ।
ਹੂੰ ਸਾਰਾ ਜਰੀ ਨਾਲ ਹੋਇਆ ਵੇ। ਤੇਈ ਘੇਰੇ ਦਾ ਸੂਟ ਹੈ ਇਹ। ਠੀਕ ਹੈ ਜੀ। ਤੇ ਅੱਗੇ ਦੇਖੋ ਤੁਸੀਂ ਇਹਦੀ ਬਾਜੂ, ਬਹੁਤ ਸੋਹਣੀ ਬਾਜੂ ਹੈ ਔਰ ਜਾਰਜਟ ਐਨ ਮਖਮਲ ਵਰਗੀ ਜਾਰਜਟ ਆਊਗੀ, ਐ ਨਹੀਂ ਹੈ ਕਿ ਖਰਦਰੀ ਜੀ ਜਾਰਜਟ ਆਊ, ਬਹੁਤ ਸੋਹਣੀ, ਬਹੁਤ ਪਿਆਰੀ ਜਾਰਜਟ ਆਊਗੀ। ਠੀਕ ਹੈ ਜੀ। ਤੇ ਨਾਲ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਦੁਪੱਟਾ,
ਆ ਜਿਹੜਾ ਦੁਪੱਟੇ ਦਾ ਰੰਗ ਹੈ, ਇਹ ਸੂਟ ਦਾ ਹੈ। ਸੂਟ ਥੋੜ੍ਹਾ ਜਿਹਾ ਫਿੱਕਾ ਆ ਰਿਹਾ ਆ ਦੁਪੱਟੇ, ਬਸ ਦੁਪੱਟੇ ਦੇ ਨਾਲ ਦਾ ਹੀ ਹੈ।
ਰਾਇਲ ਬਲੂ ਆ ਜੀ। ਆ ਲਓ, ਆ ਹੈਗਾ ਇਹਦੇ ਨਾਲ ਦੁਪੱਟਾ, ਟਾਈ ਐਂਡ ਡਾਈ ਦਾ ਬਲੂ ਕਲਰ ਦਾ ਬੰਬਰ ਦਾ ਦੁਪੱਟਾ ਆਊਗਾ ਜੀ, ਬਹੁਤ ਸੋਹਣਾ। ਬੰਬਰ ਜਾਰਜਟ ਨਹੀਂ ਹੁੰਦੀ ਜਿਹੜੀ ਪਤਲੀ ਪਤਲੀ, ਉਹ ਵਾਲੀ। ਆ ਲਓ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਰਹੂਗੀ ਇਹਦੀ ਸਾਢੇ ਚੌਵੀ ਸੌ ਦੁਪੱਟੇ ਸਮੇਤ। ਬਹੁਤ ਸੋਹਣਾ ਸੂਟ ਹੈ, ਸਿਰਾ ਜਾਰਜਟ ਔਰ ਸਿਰਾ ਵਰਕ। ਅਗਲਾ ਦੇਖੋ,
ਜਰੀ ਇਹਦੇ ਚ ਲਾਈ ਪਈ ਹੈ।
ਲਓ ਜੀ, ਇਹ ਉਦੋਂ ਸੋਹਣਾ ਸੂਟ ਹੈ। ਨੈਕ ਤੇ ਦੇਖੋ ਜਰੀ, ਜਰੀ ਦੇਖੋ ਤੁਸੀਂ ਕਿੰਨੀ ਲੱਗੀ ਹੋਈ ਹੈ। ਆਹ ਲਓ, ਬਹੁਤ ਸਾਰਾ ਵਰਕ ਹੋਇਆ ਹੋਇਆ ਨੈਕ ਤੇ ਜਰੀ ਦਾ, ਗੋਲਡਨ ਜਰੀ ਪਲੱਸ ਫਲਾਵਰ ਥ੍ਰੈਡ ਦੇ। ਠੀਕ ਹੈ ਜੀ। ਪਿੰਕਿਸ਼ ਮੈਰੂਨ ਕਲਰ ਹੈ ਇਹ, ਪਿੰਕਿਸ਼ ਮੈਰੂਨ। ਉਦੋਂ ਅੱਗੇ ਦੇਖੋ ਤੁਸੀਂ ਇਹਦੇ ਬਾਜੂ ਤੇ ਵਰਕ ਤੇ ਸੇਮ ਹੀ ਸਲਵਾਰ ਤੇ ਵਰਕ, ਜੋ ਬਾਜੂ ਤੇ ਹੈ ਉਹੀ ਸਲਵਾਰ ਤੇ ਹੈ। ਠੀਕ ਹੈ ਜੀ। ਜਰੀ ਬਹੁਤ ਸਾਰੀ ਯੂਜ਼ ਹੋਈ ਹੈ ਤੇ ਇਹਦੇ ਵਿੱਚ ਥ੍ਰੈਡ ਦਾ ਯੂਜ਼ ਘੱਟ ਹੋਇਆ ਔਰ ਜਰੀ ਦਾ ਬਹੁਤ ਜ਼ਿਆਦਾ ਹੋਇਆ। ਇਹ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਚੌਦਾਂ ਸੌ ਚ ਫ੍ਰੀ ਸ਼ਿਪਿੰਗ ਨਾਲ। ਗਰਲਿਸ਼ ਲੁੱਕ ਦਾ ਸੂਟ ਹੈ ਇਹ, ਨੈਕ ਵਰਕ ਵਾਲਾ। ਅਗਲਾ ਦੇਖੋ, ਇਹ ਵੀ ਬਹੁਤ ਸੋਹਣੀ ਜਾਰਜਟ ਹੈ, ਬਹੁਤ ਵਧੀਆ ਹੈਵੀ ਸੂਟ ਹੈ।
ਬਹੁਤ ਭਾਰਾ ਸੂਟ ਹੈ।
ਆ ਲਓ, ਸਾਰਾ ਜਰੀ ਨਾਲ ਦੇਖ ਲਓ ਤੁਸੀਂ, ਜਿੰਨੀ ਵੀ ਤੁਹਾਨੂੰ ਦਿਖ ਰਹੀ ਸਾਰੀ ਜਰੀ। ਸਿਰਫ ਆ ਤਿੰਨ ਫਲਾਵਰ ਇੱਧਰ, ਤਿੰਨ ਫਲਾਵਰ ਇੱਧਰ ਥ੍ਰੈਡ ਦੇ, ਬਾਕੀ ਸਾਰੀ ਜ਼ਰੀ। ਬਲੈਕਿਸ਼ ਮੈਰੂਨ ਕਲਰ।
ਪੰਤਾਲੀ, ਸਾਢੇ ਪੰਤਾਲੀ ਲੈਂਥ ਦਾ ਸੂਟ ਹੈ ਇਹ। ਤੇ ਘੇਰਾ ਦੱਸ ਦਿੰਨੀ ਆ, ਘੇਰਾ ਹੈਗਾ ਜੀ ਬਾਈ, ਸਾਢੇ ਬਾਈ, ਠੀਕ ਹੈ। ਤੇ ਇਹ ਹੈਗੀ ਹੈ ਜੀ ਬਾਜੂ, ਜਰੀ ਹੋਈ ਦਾ ਵਰਕ ਹੋਇਆ ਹੋਇਆ ਸਾਰਾ, ਠੀਕ ਹੈ। ਇਹ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਚੌਦਾਂ ਸੌ ਚ। ਇੰਨਾ ਸੋਹਣਾ ਕੰਮ ਔਰ ਇੰਨਾ ਸੋਹਣਾ ਸਟੱਫ, ਜਮਾ ਲੱਗੇ ਮੁੱਲ ਮਿਲ ਰਿਹਾ ਜੀ ਤੁਹਾਨੂੰ। ਆ ਲਓ ਅਗਲਾ ਦੇਖੋ, ਆ ਵੀ ਕਿਸੇ ਭੈਣ ਨੇ ਆਰਡਰ ਤੇ ਵਰਕ ਕਰਾਇਆ, ਆਰਡਰ ਤੇ ਦੁਪੱਟਾ ਡਾਈ ਕਰਾਇਆ। ਆਹ ਦੇਖ ਲਾ ਹਾਲ ਭੈਣਾਂ ਦੇ, ਦੱਸ ਕੀ ਕਰੀਏ ਉਹਨਾਂ ਦਾ। ਇਹ ਬਾਹਰਲੀ ਭੈਣ ਆ ਜੀ, ਬਾਹਰਲੀ ਭੈਣ, ਬਾਹਰਲੀਆਂ ਭੈਣਾਂ ਕਈ ਵਾਰੀ ਧੋਖਾ ਵੀ ਕਰ ਜਾਂਦੀਆਂ ਨੇ ਸਾਡੇ ਨਾਲ, ਸਾਰੀਆਂ ਨਹੀਂ ਕਰਦੀਆਂ, ਕੁਛ ਕੁ ਹੈਗੀਆਂ ਜਿਹੜੀਆਂ ਕਰ ਜਾਂਦੀਆਂ। ਆ ਲਓ ਆਰਡਰ ਤੇ ਕਰਵਾਇਆ, ਤਿੰਨ ਚਾਰ ਸੂਟ ਕਰਵਾਏ ਹੋਏ ਨੇ, ਹਜੇ ਦਿਖਾਉਂਗੀ ਹੋਰ ਵੀ ਤੁਹਾਨੂੰ। ਇੰਨੇ ਸ਼ੌਕ ਨਾਲ ਵਰਕ ਅਸੀਂ ਕਰਵਾ ਕੇ ਦਿੱਤਾ ਤੇ ਆਹ ਹਾਲ ਕੀਤਾ ਸਾਡਾ ਉਹਨਾਂ ਨੇ। ਲਓ ਸਾਢੇ ਉੱਨੀ ਘੇਰਾ ਜੀ, ਤੁਸੀਂ ਇਹਨੂੰ ਬਾਈ ਤੱਕ ਆਰਾਮ ਨਾਲ ਲਿਜਾ ਸਕਦੇ ਹੋ, ਸਾਢੇ ਬਾਈ ਤੱਕ ਵੀ ਲਿਜਾ ਸਕਦੇ ਹੋ, ਕਿਉਂਕਿ ਬਿਲਕੁਲ ਨਾਲ ਤਾਂ ਲਾਉਣਾ ਨਹੀਂ ਹੁੰਦਾ ਇਹਨੂੰ ਆਪਾਂ। ਤੇ ਆਹ ਜਿਹੜੀ ਲੈਂਥ ਹੈਗੀ ਆ ਇਹ ਵੀ ਕਾਫੀ ਹੈਗੀ ਹੈ। ਲਓ ਜੀ ਸਾਢੇ ਵੀਹ, ਸਾਢੇ ਵੀਹ ਲੈਂਥ ਹੈ, ਸੈਮੀ ਕਰੇਪ ਦੇ ਵਿੱਚ ਸੂਟ ਹੈਗਾ। ਤੇ ਇਹ ਹੈਗੇ ਜੀ ਇਹਦਾ ਬਾਜੂ ਦਾ ਵਰਕ, ਬਹੁਤ ਸੋਹਣਾ ਵਰਕ ਕਰਾਇਆ ਸੀਗਾ ਤੇ ਰੀਝ ਨਾਲ ਦੁਪੱਟੇ ਡਾਈ ਕਰਾਏ, ਲੇਸਾਂ ਲਵਾਈਆਂ। ਤੇ ਫੇਰ ਅਗਲਾ ਕਹਿ ਦਿੰਦਾ ਸਾਡੇ ਤੇ ਭਰੋਸਾ ਨਹੀਂ ਕਰਦੇ। ਹੁਣ ਫਿਰ ਥੋੜਾ ਥੋੜਾ ਅਸੀਂ ਸਿੱਖਦੇ ਜਾਂਦੇ ਹਾਂ ਕਿ ਪੈਸੇ ਥੋੜੇ ਜਿਹੇ ਪਹਿਲਾਂ ਪਵਾ ਲਓ, ਫੇਰ ਕੰਮ ਸ਼ੁਰੂ ਕਰੋ। ਅੱਗੇ ਅਸੀਂ ਕਰਦੇ ਨਹੀਂ ਸੀ ਇੱਦਾਂ, ਅਗਲੇ ਨੇ ਕਹਿਣਾ ਅਸੀਂ ਕਰਾ ਦੇਣਾ, ਫੇਰ ਸਾਨੂੰ ਹੁਣ ਦੇਖੋ ਭੁਗਤਣਾ ਪੈ ਰਿਹਾ। ਆ ਲਓ ਟਾਈ ਐਂਡ ਡਾਈ ਦੇ ਦੁਪੱਟੇ ਸਿੱਧਾ ਕਰਾਉਣਾ ਪੁੱਠਾ। ਆ ਲਓ ਜੀ, ਭੈਣ ਨੇ ਕਿਹਾ ਕਿ ਮੈਨੂੰ ਹਾਫ ਪਿਓਰ ਸ਼ਿਫੋਨ ਦਾ,
ਉਹ ਸਿੱਧਾ ਸੀ, ਉਹ ਸਿੱਧਾ ਸੀ।
ਉਹ ਸਿੱਧਾ ਸੀ, ਨਹੀਂ ਨਹੀਂ ਆਹ ਸਿੱਧਾ।
ਹੂੰ। ਅੱਛਾ।
ਭੈਣ ਨੇ ਕਿਹਾ ਕਿ ਹਾਫ ਪਿਓਰ ਸ਼ਿਫੋਨ the tie and dye dupatta with lace ਕਰਾ ਦਿਓ। ਆਹ ਦੇਖ ਲਓ ਜੀ, ਰੈਡੀ ਕਰਵਾ ਕਰਵਾ ਕੇ ਰੱਖੇ। ਇੰਨੇ ਵਿਹਲੇ ਤਾਂ ਹੈ ਨਹੀਂ ਵੀ ਅਸੀਂ ਊਂ ਹੀ ਮੱਥਾ ਮਾਰੀ ਜਾਈਏ ਤੇ ਭੈਣਾਂ ਮੁੜ ਕੇ ਫੋਨ ਹੀ ਚੱਕਣੋਂ ਹਟ ਜਾਂਦੀਆਂ ਨੇ। ਠੀਕ ਹੈ ਜੀ, ਲਓ ਬਹੁਤ ਸੋਹਣਾ ਸੂਟ ਹੈ, ਦੋ ਹਜ਼ਾਰ ਪੰਜਾਹ ਦੇ ਵਿੱਚ ਆ ਜਾਊਗਾ, ਕਿਉਂਕਿ ਇਹਦੇ ਚੋਂ ਪੰਜੀ ਵੀ ਨਹੀਂ ਕਮਾ ਰਹੇ ਹੁਣ ਅਸੀਂ। ਹੋਰ ਦਿਖਾਉਣੀ ਹੈ ਪਲੀਜ਼, ਬਸ ਮੇਰੀ ਰਿਕੁਐਸਟ ਹੈ ਤੁਸੀਂ ਇਸ ਤਰ੍ਹਾਂ ਨਾ ਕਰਿਓ। ਹੋਰ ਵੀ ਦੱਸਦੀ ਇੱਕ ਭੈਣ ਦੀ ਕਹਾਣੀ ਹੋਰ ਸੁਣਾਉਂਗੀ ਤੁਹਾਨੂੰ ਅੱਜ ਮੈਂ, ਅੱਜ ਮੈਂ ਮੂਡ 'ਚ ਹੈਗੀ ਆ ਕਹਾਣੀਆਂ ਸੁਣਾਉਣ ਦੇ, ਸੁਣਾਉਣੀ ਹੈ ਤੁਹਾਨੂੰ ਇੱਕ ਕਹਾਣੀ ਹੋਰ। ਆ ਲਓ ਜੀ, ਸਾਢੇ ਚੌਵੀ ਘੇਰਾ, ਸਾਰਾ ਜਰੀ ਯੂਜ਼ ਹੋਈ ਵੀ ਹੈ ਵਾਈਟ ਤੇ ਬਾਕੀ ਥ੍ਰੈਡ, ਠੀਕ ਹੈ, ਲਾਈਨਾਂ ਵਾਲੀ ਜੋਰਜਟ ਲੱਗੀ ਹੋਈ ਹੈ। ਆ ਲਓ, ਤੇ ਇਹ ਹੈਗੀ ਇਹਦੀ ਬਾਜੂ ਦਾ ਵਰਕ। ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ।
ਲਓ ਜੀ, ਲਵੈਂਡਰ ਜਿਹਾ ਸ਼ੇਡ ਹੈ।
ਬਹੁਤ ਸੋਹਣਾ ਸ਼ੇਡ।
ਹਾਂ, ਸਾਰੇ ਸੂਟ ਐਂ ਲਾ ਲਓ ਵੀ ਅੱਜ ਸਟਾਕ ਕਲੀਅਰੈਂਸ ਵਾਲਾ ਕੰਮ ਹੀ ਸੀਗਾ।
ਇੱਥੇ ਰੰਗ ਸਹੀ ਹੈ।
ਸਟਾਕ ਕਲੀਅਰੈਂਸ ਵਾਲਾ ਕੰਮ ਹੀ ਹੋ ਰਿਹਾ ਜੀ ਹੁਣ ਤਾਂ, ਵੀ ਕਲੀਅਰ ਕਰੀਏ ਤੇ ਨਵਾਂ ਨਵਾਂ ਕੁਝ ਲੈ ਕੇ ਆਈਏ ਤੇ ਤੁਹਾਨੂੰ ਵੀ ਫਾਇਦਾ ਹੋ ਜਾਊਗਾ ਤੇ ਸਾਡਾ ਸਟਾਕ ਚਲਿਆ ਜਾਊਗਾ। ਹੋਰ ਖੱਟਣ ਕਮਾਉਣ ਨੂੰ ਇਹਨਾਂ 'ਚ ਹੁਣ ਕੁਝ ਨਹੀਂ ਹੈਗਾ। ਤੇ ਬਾਕੀ ਮੈਂ ਤੁਹਾਨੂੰ ਸਟੋਰੀ ਸੁਣਾ ਦਾਂ ਇੱਕ ਭੈਣ ਦੀ। ਕਲੈਕਸ਼ਨ ਤਾਂ ਅੱਜ ਵਾਲੀ ਤੁਹਾਨੂੰ ਤੁਸੀਂ ਦੇਖ ਲਈ ਆ ਹੁਣ ਕਿਸ ਤਰ੍ਹਾਂ ਦੀ ਹੈਗੀ ਆ, ਮਨ ਬਣਾ ਲਿਓ ਤੇ ਲੈ ਲਿਓ ਫਟਾਫਟ। ਤੇ ਸਟੋਰੀ ਦੱਸਦੀ ਆ ਇੱਕ ਭੈਣ ਦੀ ਤੁਹਾਨੂੰ ਬਾਹਰਲੀ ਦੀ। ਬਾਹਰਲੀਆਂ ਭੈਣਾਂ ਮਾਈਂਡ ਨਾ ਕਰਿਓ, ਸਾਰੀਆਂ ਨਹੀਂ ਹੈਗੀਆਂ ਇਹੋ ਜਿਹੀਆਂ, ਬਹੁਤ ਅੱਛੀਆਂ ਨੇ ਜਿਨ੍ਹਾਂ ਦੇ ਅਸੀਂ ਸੂਟ ਰੱਖ ਦਿੰਨੇ ਆ ਤੇ ਭਾਵੇਂ ਮਹੀਨੇ ਬਾਅਦ ਪੇਮੈਂਟ ਆ ਜੇ, ਸਾਨੂੰ ਪਤਾ ਵੀ ਉਹਨਾਂ ਨੇ ਪਾਉਣੀ ਹੀ ਪਾਉਣੀ ਆ। ਹਰ ਤਰ੍ਹਾਂ ਦੀ ਦੁਨੀਆ ਜੀ, ਇੱਧਰ ਵੀ ਹੈਗੀ ਆ, ਬਾਹਰ ਬਾਹਰ ਵੀ ਹੈਗੀ ਆ, ਇੱਧਰਲੀਆਂ ਵੀ ਬਹੁਤ ਇਦਾਂ ਕਰਦੀਆਂ ਨੇ। ਇੱਕ ਭੈਣ ਦੀ ਕਹਾਣੀ ਸੁਣਾਉਣੀ ਆ ਤੁਹਾਨੂੰ। ਮੇਰੇ ਮੇਰੇ ਤੋਂ ਨਾ ਜੀ ਰਾਮਟੈਕਸ ਦੀ ਵੀਡੀਓ ਦੇ ਵਿੱਚੋਂ ਛੇ ਸੱਤ ਸੂਟ ਰਖਾ ਲਏ। ਹੋ ਗਿਆ ਉਹਨੂੰ ਦੋ ਕੁ ਮਹੀਨੇ ਜਦੋਂ ਆਪਾਂ ਰਾਮਟੈਕਸ ਦੇ ਮੈਚਿੰਗ ਦੇ ਸੂਟ ਛੇ ਸੱਤ ਸੂਟ ਰਖਾ ਲਏ। ਮੈਂ ਪੇਮੈਂਟ ਰਾਤ ਨੂੰ ਪਾਊਂ, ਮੈਂ ਪੇਮੈਂਟ ਕੱਲ੍ਹ ਨੂੰ ਪਾਊਂ, ਐਂ ਕਰਦੇ ਕਰਦੇ ਜਦੋਂ ਦੇਖੋ ਸਾਡੇ ਸੂਟ ਪਏ ਹੁੰਦੇ ਆ ਤੇ ਅਸੀਂ ਜਵਾਬ ਦੇ ਰਹੇ ਹੁੰਦੇ ਹਾਂ ਬਾਕੀਆਂ ਨੂੰ, ਸਾਨੂੰ ਉਦੋਂ ਫਿਕਰ ਹੁੰਦੀ ਆ ਵੀ ਪੇਮੈਂਟ ਆ ਜੇ ਤਾਂ ਅਸੀਂ ਬੇਫਿਕਰ ਹੋ ਕੇ ਰੱਖ ਦਈਏ। ਅਗਲੇ ਨੇ ਪੇਮੈਂਟ ਨਹੀਂ ਪਾਈ, ਦੋ ਦਿਨ ਤਿੰਨ ਦਿਨ ਲੰਘ ਗਏ, ਤੀਜੇ ਦਿਨ ਉਹ ਕਹਿੰਦੇ ਜੀ ਮੇਰੇ ਮਦਰ ਇਨ ਲਾਅ ਦੀ ਡੈਥ ਹੋ ਗਈ, ਮੈਂ ਸੂਟ ਨਹੀਂ ਲੈਣੇ। ਦੇਖੋ ਗੱਲ ਇਹ ਹੈ ਵੀ ਡੈਥ ਹੋ ਗਈ, ਆਪਾਂ ਮੰਨਦੇ ਹਾਂ ਕਿ ਬਹੁਤ ਮਾੜੀ ਗੱਲ ਹੈ ਡੈਥ ਹੋਣਾ, ਇਸ ਤੋਂ ਉੱਪਰ ਤਾਂ ਕੁਝ ਦੁੱਖ ਹੁੰਦਾ ਹੀ ਨਹੀਂ ਹੈਗਾ। ਪਰ ਆਪਾਂ ਇਹ ਨਹੀਂ ਕਹਿੰਦੇ ਹੁੰਦੇ ਕਿ ਡੈਥ ਹੋ ਗਈ ਤੇ ਮੈਂ ਸੂਟ ਨਹੀਂ ਲੈਣੇ। ਆਪਾਂ ਕਹਿੰਦੇ ਮੇਰੇ ਸੂਟ ਪਏ ਰਹਿਣ ਦਿਓ, ਸਾਨੂੰ ਪੰਜ ਸੱਤ ਦਿਨ ਦਸ ਦਿਨ ਦਿਓ, ਅਸੀਂ ਪੇਮੈਂਟ ਪਾਵਾਂਗੇ। ਮੈਂ ਨਹੀਂ ਲੈਣੀ ਕਹਿੰਦੇ, ਚਲੋ ਛੱਡ ਤੇ ਜੀ ਅਸੀਂ। ਫਿਰ ਮੈਂ ਕੀ ਬੋਲਾਂ ਇਸ ਗੱਲ ਤੇ, ਆਪਾਂ ਬੋਲ ਵੀ ਨਹੀਂ ਸਕਦੇ। ਉਦੋਂ ਬਾਅਦ ਜੀ ਉਹਨਾਂ ਨੇ ਪੰਦਰਾਂ ਕੁ ਦਿਨਾਂ ਬਾਅਦ ਫੇਰ ਪੰਜ ਛੇ ਸੂਟ ਰਖਾ ਲਏ। ਉਦੋਂ ਮੈਂ ਸੋਚਿਆ ਸ਼ਾਇਦ ਇਹਨਾਂ ਦੀ ਡੈਥ ਹੋ ਗਈ ਸੀ। ਉਦੋਂ ਬਾਅਦ ਉਹਨਾਂ ਨੇ ਇੱਕ ਵੀਡੀਓ 'ਚੋਂ ਫੇਰ ਰਖਾ ਲਏ, ਮੈਂ ਫੇਰ ਰੱਖ ਲਏ। ਦੋ ਸੂਟ ਕੱਢ ਕੇ ਦੋ ਕੁ ਦਿਨਾਂ ਬਾਅਦ ਕਹਿੰਦੇ ਆਹ ਮੈਨੂੰ ਦੇ ਦਿਓ, ਇਹਦੀ ਮੈਂ ਪੇਮੈਂਟ ਪਾਉਣੀ ਆ, ਬਾਕੀ ਦੇ ਨਹੀਂ ਮੈਂ ਲੈਣੀ। ਤੀਜੀ ਵਾਰ ਬਲੌਕ ਕਰਤੀ ਜੀ ਭੈਣ ਮੈਂ। ਹੁਣ ਭੈਣ ਨੂੰ ਮੈਂ ਬਲੌਕ ਕੀਤਾ ਹੋਇਆ, ਨਾਮ ਤਾਂ ਮੈਂ ਲੈਂਦੀ ਨਹੀਂ ਹੈਗੀ, ਉਹਨਾਂ ਨੂੰ ਪਤਾ ਹੀ ਹੋਊਗਾ ਖੁਦ ਵੀ ਮੇਰਾ ਉਦੋਂ ਬਾਅਦ ਮੈਸੇਜ ਕਿਉਂ ਨਹੀਂ ਜਾ ਰਿਹਾ। ਉਦੋਂ ਬਾਅਦ ਆਪਾਂ ਉਹਨਾਂ ਨੂੰ ਕਰਤਾ ਬਲੌਕ, ਕਿਉਂਕਿ ਇਹੋ ਜਿਹੇ ਕਸਟਮਰ ਦੀ ਆਪਾਂ ਨੂੰ ਲੋੜ ਨਹੀਂ ਹੈਗੀ ਜਿਹੜੇ ਤੇ ਵਿਸ਼ਵਾਸ ਹੀ ਨਹੀਂ ਕਰ ਸਕਦੇ। ਵਿਸ਼ਵਾਸ ਤੇ ਦੁਨੀਆ ਕਾਇਮ ਆ, ਅਗਰ ਵਿਸ਼ਵਾਸ ਟੁੱਟ ਗਿਆ ਤਾਂ ਬੰਦਾ ਖਤਮ। ਸੋ ਹੁਣ ਭੈਣ ਨੂੰ ਆਪਾਂ ਕੀਤਾ ਹੋਇਆ ਬਲੌਕ। ਉਹ ਭੈਣ ਜੇ ਦੇਖਦੀ ਹੋਈ ਵੀਡੀਓ ਜ਼ਰੂਰ ਸਮਝ ਗਈ ਹੋਣੀ ਆ। ਭੈਣ ਬਣ ਕੇ ਇਹੋ ਜਿਹਾ ਕੰਮ ਨਾ ਕਰਿਆ ਕਰੋ, ਕਿਉਂਕਿ ਬਹੁਤ ਮੱਥਾ ਵੱਜਦਾ ਜੀ ਇਹਦੇ ਤੇ ਸਾਡਾ, ਬਹੁਤ ਭਕਾਈ ਹੁੰਦੀ ਆ। ਤੁਸੀਂ ਦਸ ਮਿੰਟ 'ਚ ਵੀਡੀਓ ਦੇਖਦੇ ਆ, ਪਰ ਅਸੀਂ ਖਿਲਾਰਨੇ ਆ, ਉਹ ਫਿਰ ਇਕੱਠੇ ਕਰਨੇ ਆ, ਭਕਾਈ ਕਿੰਨੀ ਕਰਦੀ ਆ ਮੈਂ। ਤੇ ਮੇਰੇ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ, ਪਰ ਫਿਰ ਵੀ ਮੈਨੂੰ ਸਾਰਾ ਕੁਝ ਕਰਨਾ ਪੈਂਦਾ। ਪਰ ਭੈਣਾਂ ਇਸ ਤਰ੍ਹਾਂ ਚੀਟਿੰਗ ਨਹੀਂ ਕਰਨੀ। ਚਲੋ ਬਹੁਤ ਸਿਆਣੀਆਂ ਭੈਣਾਂ ਵੀ ਹੈਗੀਆਂ ਨੇ ਮੇਰੇ ਨਾਲ ਜੁੜੀਆਂ, ਬਹੁਤ ਜ਼ਿਆਦਾ ਭੈਣਾਂ ਨੇ ਜਿਹੜੀਆਂ ਸਿਆਣੀਆਂ ਨੇ, ਬਹੁਤ ਇੱਕਾ ਦੁੱਕਾ ਹੈਗੀਆਂ ਨੇ, ਹਰ ਤਰ੍ਹਾਂ ਦੀ ਦੁਨੀਆ ਹੈਗੀ ਆ ਜੀ। ਪਰ ਮੇਰਾ ਜੀ ਕੀਤਾ ਅੱਜ ਤੁਹਾਨੂੰ ਸਟੋਰੀ ਦੱਸਦਾ ਤਾਂ ਕਿ ਹੋਰ ਭੈਣ ਇਸ ਤਰ੍ਹਾਂ ਨਾ ਕਰੇ ਮੇਰੇ ਨਾਲ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।